ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ। ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਪਹਿਲਾਂ ਉਹਨਾਂ ਵੱਲੋਂ ਇੱਕ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ। ਸੋ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਵੀ ਮੌਜੂਦ ਹੈ, ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ, ਇਸ ਤੋਂ ਪਹਿਲਾਂ ਵੱਡਾ ਰੋਡ ਸ਼ੋਅ ਵੀ ਕੱਢਿਆ ਗਿਆ, ਕਿਸ ਤਰ੍ਹਾਂ ਦਾ ਹੁੰਗਾਰਾ ਰਿਹਾ ਲੋਕਾਂ ਦਾ ਜੀ?
ਜਿਹੜਾ ਅੱਜ ਨਾਮਜ਼ਦਗੀ ਪੱਤਰ ਜਿਹੜਾ ਦਾਖਲ ਕੀਤਾ ਗਿਆ,
ਨਾਮਜ਼ਦਗੀ ਪੱਤਰ ਭਰਨ ਤੋਂ ਪਹਿਲਾਂ ਜੋ ਵਿਸ਼ਾਲ ਰੋਡ ਸ਼ੋਅ, ਜਿਸ ਦੇ ਵਿਸ਼ਾਲ ਰੋਡ ਸ਼ੋਅ ਦੇ ਰੂਪ ਦੇ ਵਿੱਚ ਮੈਂ ਜਿਸ ਤਰ੍ਹਾਂ ਸਾਡੇ ਸਾਥੀ, ਜਿਸ ਤਰ੍ਹਾਂ ਵਲੰਟੀਅਰ, ਜਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਇੱਕ ਤਰ੍ਹਾਂ ਦਾ ਸਾਰੀ ਸੰਗਤ ਦਾ ਹੜ੍ਹ ਸੀ, ਜਿਸ ਹੜ੍ਹ ਦੇ ਰੂਪ ਦੇ ਵਿੱਚ ਠਾਠਾਂ ਮਾਰਦੇ ਇਕੱਠ ਦੇ ਰੂਪ ਦੇ ਵਿੱਚ ਲੋਕ ਅੱਜ ਨਜ਼ਰ ਆਏ, ਅਤੇ ਮੈਂ ਸਮਝਦਾ ਕਿ ਇਹ ਇੱਕ ਬਹੁਤ ਵੱਡਾ ਉਤਸ਼ਾਹ ਹੈ।
ਉਸ ਤੋਂ ਬਾਅਦ ਜਿਹੜਾ ਇਸ ਨਾਮਜ਼ਦਗੀ ਪੱਤਰ ਦਾਖਲ ਕਰਨ ਲਈ ਹੁਸ਼ਿਆਰਪੁਰ ਦੇ ਡੀਸੀ ਦਫ਼ਤਰ ਵਿਖੇ ਪਹੁੰਚੇ ਨੇ।
ਆਮ ਆਦਮੀ ਪਾਰਟੀ ਇੱਕ ਫਿਰ ਬਹੁਤ ਵੱਡੀ ਤਬਦੀਲੀ ਵੱਲ ਵਧ ਰਹੀ ਹੈ ਔਰ ਭਗਵੰਤ ਮਾਨ ਜੀ ਦੀ ਜੋ ਸੋਚ ਹੈ ਕਿ 13 ਦੀਆਂ 13 ਸੀਟਾਂ ਜਿੱਤਾਂਗੇ, ਉਸ ਦੇ ਵੱਲ ਬਹੁਤ ਵੱਡੇ ਮਾਰਜਨ ਨਾਲ ਵੀ ਜਿੱਤਾਂਗੇ, ਉਸ ਦੇ ਵੱਲ ਜਿਹੜਾ ਅਸੀਂ ਜਿਹੜਾ ਉਹ ਵਧ ਰਹੇ ਹਾਂ।
ਡਾਕਟਰ ਸਾਹਿਬ, ਇਹ ਜਿਹੜੇ ਹੁਣ ਆਖਰੀ 15 ਦਿਨ ਹੁੰਦੇ, ਕਹਿੰਦੇ ਇਹਨਾਂ 15 ਦਿਨਾਂ ਦੇ ਵਿੱਚ ਜ਼ਿਆਦਾ ਜ਼ੋਰ ਲੱਗਦਾ ਹੁੰਦਾ, ਤਾਂ ਹੁਣ ਕੀ ਕੀ ਰਣਨੀਤੀ ਤਿਆਰ ਕੀਤੀ ਗਈ ਹੈ ਜੀ?
ਰਣਨੀਤੀ ਤਾਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗੇ, ਬਟ ਇਹ ਆ ਵੀ ਰਣਨੀਤੀ ਬਹੁਤ ਸਟੀਕ ਹੋਏਗੀ, ਵਧੀਆ ਹੋਏਗੀ ਔਰ ਕਿਉਂਕਿ ਸਾਡੇ ਸਾਥੀਆਂ ਦਾ, ਸਾਡੇ MLA ਸਾਹਿਬਾਨਾਂ ਦਾ ਔਰ ਸਾਡੇ ਮੰਤਰੀ ਸਾਹਿਬ, ਸਾਡੇ ਡਿਸਟ੍ਰਿਕਟ ਇੰਚਾਰਜ, ਤਮਾਮ ਸੰਗਠਨ ਦੇ ਦਰਜਾ ਬਦਰਜਾ ਸਾਥੀਆਂ ਦਾ ਬਹੁਤ ਵੱਡਾ ਸਹਿਯੋਗ ਹੈ। ਸੋ ਮੈਂ ਸਮਝਦਾ ਕਿ ਐਡੇ ਵੱਡੇ ਸਹਿਯੋਗ ਦੇ ਨਾਲ ਜਿੱਥੇ ਬਹੁਤ ਵੱਡੀ ਜਿੱਤ ਹੋਏਗੀ, ਉੱਥੇ ਹੀ ਸਾਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ ਹੈ, ਬਹੁਤ ਵੱਡੀ ਆਕਸੀਜਨ ਮਿਲੀ ਹੈ ਕਿ ਸਾਡੇ ਸੁਪਰੀਮੋ, ਦੇਸ਼ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਅੱਜ ਉਹਨਾਂ ਨੂੰ ਵੀ ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜੀ ਰਾਹਤ ਦੇ ਦਿੱਤੀ ਗਈ ਹੈ। ਸੋ ਇਸ ਨੂੰ ਲੈ ਕੇ ਸਾਡੇ ਸਾਥੀਆਂ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇੱਕ ਹੋਰ ਵੱਡੀ ਖੁਸ਼ੀ ਦੀ ਲਹਿਰ ਹੈ ਔਰ ਲੋਕਤੰਤਰ ਦੇ ਵਿੱਚ ਹੋਰ ਦੇਸ਼ ਦੇ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਮਜ਼ਬੂਤ ਹੋਇਆ। ਸੋ ਮੈਂ ਬਹੁਤ ਧੰਨਵਾਦ ਕਰਦਾ ਸੁਪਰੀਮ ਕੋਰਟ ਦਾ ਵੀ ਅਤੇ ਜਿੰਨੀ ਵੀ ਸਾਡੇ ਸਾਥੀ ਅੱਜ ਮੈਗਾ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਅੱਜ ਤੁਹਾਡੇ ਪੁਰਾਣੇ ਸਾਥੀ ਇੱਥੇ ਪਹੁੰਚੇ ਹੋਏ ਸੀ, ਰਾਜਾ ਵੜਿੰਗ ਜੀ, ਉਹਨਾਂ ਨੇ ਵੀ ਤਿੱਖੀ ਸ਼ਬਦਾਵਲੀ ਵਰਤੀ, ਤਿੱਖੇ ਵਾਰ ਕੀਤੇ ਗਏ ਨੇ ਤੁਹਾਡੇ ਤੇ ਅੱਜ।
ਦੇਖੋ, ਤੁਸੀਂ ਜਿਹੜੀ ਗੱਲ ਕਰ ਰਹੇ ਹੋ, ਕਿਸੇ ਪਾਰਟੀ ਦੇ ਕਿਸੇ ਸੰਗਠਨ ਦੇ ਜ਼ਰੂਰ ਬੜੇ ਸਿਰਮੌਰ ਨੇ, ਪਰ ਮੈਂ ਸਮਝਦਾ ਕਿ ਉਸ ਲੈਵਲ 'ਤੇ ਅਜਿਹੀਆਂ ਟਿੱਪਣੀਆਂ ਕਰਨੀਆਂ ਉਹ ਕੋਈ ਸ਼ੋਭਾ ਨਹੀਂ ਦਿੰਦੀਆਂ। ਪਰ ਜੇਕਰ ਕੋਈ ਅਜਿਹਾ ਕਰ ਰਿਹਾ ਤੇ ਮੈਂ ਬੀਇੰਗ ਡਾਕਟਰ ਉਹਨੂੰ ਸਲਾਹ ਜ਼ਰੂਰ ਦਊਂਗਾ ਕਿ ਕਿਸੇ ਮਾਨਸਿਕ ਜਿਹੜੇ ਰੋਗ ਦੇ ਵਿਸ਼ੇਸ਼ੱਗ ਹੈ, ਉਸ ਡਾਕਟਰ ਨੂੰ ਜ਼ਰੂਰ ਸੰਪਰਕ ਕਰੇ। ਲੱਗਦਾ ਕਿ ਕੋਈ ਨਾ ਕੋਈ ਮਾਨਸਿਕ ਰੋਗ ਤੋਂ ਪੀੜਤ ਨੇ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਰਾਜਾ ਵੜਿੰਗ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਹੈ, ਕਿਉਂਕਿ ਅੱਜ ਰਾਜਾ ਵੜਿੰਗ ਵੀ ਹੁਸ਼ਿਆਰਪੁਰ ਦੇ ਵਿੱਚ ਪਹੁੰਚਦੇ ਨੇ। ਇਹ ਕਾਂਗਰਸੀ ਉਮੀਦਵਾਰ ਦੇ ਹੱਕ ਵਿੱਚ ਉਹਨਾਂ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾਣੇ ਸਨ, ਤਾਂ ਉਸ ਵਕਤ ਰਾਜਾ ਵੜਿੰਗ ਵੱਲੋਂ ਡਾਕਟਰ ਰਾਜਕੁਮਾਰ ਤੇ ਜਿਹੜੇ ਉਹ ਤਿੱਖੇ ਸ਼ਬਦੀ ਹਮਲੇ ਜਿਹੜੇ ਕੀਤੇ ਗਏ ਸਨ, ਸੋ ਉਸ ਦਾ ਜਵਾਬ ਹੈ ਜਿਹੜਾ ਡਾਕਟਰ ਰਾਜਕੁਮਾਰ ਚੱਬੇ ਵੱਲੋਂ ਦਿੱਤਾ ਗਿਆ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.